ਪਿੱਛੇ ਲੀਡਰਸ਼ਿਪ ਚੱਲ ਰਹੀ ਆ akali dal ਦੀ, ਉਹਨੇ ਬਹੁਤੀ ਪਰਵਾਹ ਨਹੀਂ ਕੀਤੀ। ਦੇਖੋ, ਇਸ ਗੱਲ ਦੀ ਬੜੀ ਘਾਟ ਆ। ਚਲੋ ਨਹੀਂ ਸੀ ਇਹ ਆਪਣੀ ਸੋਚ ਬਣਾਉਣੀ ਚਾਹੀਦੀ ਕਰਕੇ ਜੇ ਅੱਜ ਆਪਾਂ ਕਿਸੇ ਹੋਂਦ ਤੇ ਆ ਕੇ ਖੜੇ ਆ ਜਾਂ ਆਪਾਂ ਕਿਸੇ ਮਕਾਮ ਤੇ ਪਹੁੰਚੇ ਆ, ਤੇ ਉਹਨਾਂ ਦਾ ਸੰਘਰਸ਼ ਸੀਗਾ ਉਸ ਪੀੜ੍ਹੀ ਦਾ, ਬਹੁਤ ਔਖੇ ਸਮੇਂ ਚੋਂ ਲੰਘ ਕੇ ਆਏ ਆ। ਤੇ ਜਦ ਜੇ ਆਪਾਂ ਵਿਸਾਰ ਦਈਏ, ਆਪਾਂ ਕਲਚਰ ਹੀ ਦੂਸਰਾ ਸ਼ੁਰੂ ਕਰ ਲਈਏ, ਜਿਹਨੂੰ ਕਹਿੰਦੇ ਆ ਸਿੱਧੇ ਲਫ਼ਜ਼ਾਂ 'ਚ ਵੀ ਕਾਰਪੋਰੇਟ ਕਲਚਰ ਆ, ਕਾਰਪੋਰੇਟ ਸਟਾਈਲ ਆ, ਇਦਾਂ ਇਸ ਆਪਣੀ ਸਿੱਖ ਪੰਥ ਦੀ ਜਥੇਬੰਦੀ ਨਾ ਕਦੀ ਚੱਲੀ, ਨਾ ਹੀ ਕਦੀ ਕਾਮਯਾਬ ਹੋਈ। ਇਹ ਤਾਂ ਆਪਣੇ ਪੁਰਾਣੇ ਅਸੂਲ, ਉਹ ਸਿਧਾਂਤ, ਉਹ ਵਿਚਾਰਧਾਰਾ ਦੁਆਰਾ ਆਪਣੇ ਗੁਰੂ ਸਾਹਿਬ ਦਾ ਫਲਸਫਾ, ਉਹ ਤੇ ਆ ਕੇ ਪਹਿਰਾ ਦੇਣਾ ਪਊਗਾ ਬਿਲਕੁਲ ਨਿਸ਼ਕਾਮ ਹੋ ਕੇ। ਅਸੀਂ ਵੀ ਨਿਸ਼ਕਾਮ ਹੋ ਕੇ ਇਹ ਸੇਵਾ ਕਰਨ ਜਾ ਰਹੇ ਹਾਂ। ਕੋਈ ਸਾਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ, ਕੋਈ ਕੋਈ ਸਾਡਾ ਸਵਾਰਥ ਨਹੀਂਗਾ। ਜਦੋਂ ਸਾਨੂੰ ਪੰਥ ਕਹੂਗਾ ਵੀ ਠੀਕ ਹੈ, ਤੁਹਾਡੀ ਸੇਵਾ ਪ੍ਰਵਾਨ ਆ ਤੇ ਕਿਸੇ ਹੋਰ ਨੂੰ ਦੇਣੀ, ਅਸੀਂ ਉਹ ਸੇਵਾ ਕੋਈ ਹੋਰ ਵੀ ਕਰ ਸਕਦਾ ਹੈ। ਇਸ ਜਿਹੜਾ ਕਨਸੈਪਟ ਨਾਲ ਚੱਲਾਂਗੇ ਵੀ ਤੇ ਫੈਸਲੇ ਵੀ ਸਭ ਨੂੰ ਨਾਲ ਲੈ ਕੇ ਕਰਾਂਗੇ। ਕੋਈ ਇਹ 'ਚ ਇੱਕ ਕੋਈ ਵੱਡਾ ਨਹੀਂ, ਛੋਟਾ ਨਹੀਂ, ਠੀਕ ਆ। ਕੋਈ ਸੀਨੀਅਰ ਲੀਡਰ ਨੇ, ਕੋਈ ਜੂਨੀਅਰ ਲੀਡਰ ਨੇ, ਆਪਣਾ ਆਪਣਾ ਕੱਦ ਆ। ਕਈਆਂ ਨੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਅਬ ਸੇਵਾ ਵਿੱਚ ਲਾਏ ਆ, ਕਈਆਂ ਨੇ ਥੋੜੇ ਲਾਏ ਆ, ਕਈਆਂ ਨੂੰ ਪਰਿਵਾਰਾਂ 'ਚ ਵਿਰਸੇ 'ਚ ਮਿਲ ਗਈ, ਜਿਨ੍ਹਾਂ ਦਾ ਵਿਰਸਾ ਬੜਾ ਆਪਣੇ ਮਹਾਨ ਆ। ਸੋ ਇਹ ਸਾਰੀਆਂ ਗੱਲਾਂ ਦਾ ਸੁਮੇਲ ਹੋਣਾ ਚਾਹੀਦਾ। ਕੋਈ ਨਵਾਂ ਜਿਹੜਾ ਆਪਣੇ ਕਲਚਰ akali dal ਵਿੱਚ ਜੇ ਅੱਗੇ ਅਡਾਪਟ ਕੀਤਾ ਆ ਆਪਣੀ ਪਾਰਟੀ ਲੀਡਰਸ਼ਿਪ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਤੇ ਉਹ ਲੋਕਾਂ ਨੇ ਉਹਨੂੰ ਨਕਾਰਤਾ ਤੇ ਲੋਕ ਅੱਜ ਬਹੁਤ ਦੂਰ ਹੋ ਗਏ ਇਸ ਗੱਲ ਤੋਂ। ਤੇ ਅਸੀਂ ਤਾਂ ਅਖੀਰ 'ਚ ਇਹ ਗੱਲ ਕਵਾਂਗੇ ਕਿ ਸਾਰੀ ਜਿਹੜੀ akali dal ਸੁਧਾਰ ਲਹਿਰ ਆਪਣੇ ਸ਼ੁਰੂ ਕਰਨ ਜਾ ਰਹੇ ਹਾਂ, ਚਲੋ ਟਾਈਮ ਲੱਗਦਾ, ਪੜਾਵਾਂ 'ਚ ਹੋਣਾ ਸਾਰਾ ਕੁਝ, ਰਾਤੋਂ ਰਾਤ ਤਾਂ ਹੋਣਾ ਨਹੀਂਗਾ। ਤੇ ਇਹਦੇ ਨਾਲ ਇਹਦੇ ਵਿੱਚ ਅਸੀਂ ਬੇਨਤੀ ਕਰਦੇ ਸਭ ਆਪਣੇ ਪੰਥ ਦਰਦੀਆਂ ਨੂੰ, ਪੰਜਾਬੀਆਂ ਨੂੰ ਤੇ ਸਾਰੇ ਜਿਹੜੇ ਪੰਥਕ ਹਿਤੈਸ਼ੀ ਨੇ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ ਇਹਦੇ ਵਿੱਚ ਸਾਥ ਦਿਓ। ਕੋਈ ਇਹ ਧਰਮਾਂ ਦੀ ਗੱਲ ਨਹੀਂ ਹੈ, ਕੋਈ ਮਜ਼ਹਬਾਂ ਦੀ ਗੱਲ ਨਹੀਂ, ਕੋਈ ਫਿਰ ਆਪਣੇ ਫਿਰਕਿਆਂ ਦੀ ਗੱਲ ਨਹੀਂ। ਪੰਥ ਸਾਰਿਆਂ ਦਾ ਸਾਂਝਾ ਆ। ਇਹ ਵੀ ਅੱਜ ਅਸੀਂ ਕਵਾਂਗੇ, ਕੋਈ ਪੰਥ ਇੱਕ ਧਰਮ ਦਾ ਨਹੀਂਗਾ, ਪੰਥ ਸਾਰਿਆਂ ਦਾ ਹੀ ਆ। ਇਹ ਸਾਂਝੀਵਾਲਤਾ ਦਾ ਇਹਦੇ ਚੋਂ ਆਪਾਂ ਨੂੰ ਸੰਦੇਸ਼ ਮਿਲਦਾ ਆ। ਸੋ ਸਭ ਨੂੰ ਨਾਲ ਲੈ ਕੇ ਚੱਲਣਾ, ਸਾਰਿਆਂ ਦਾ ਬਰਾਬਰ ਦਾ ਸਤਿਕਾਰ ਹੋਊਗਾ। ਤੇ ਅਪੀਲ ਕਰਦੇ ਆ ਕਿ ਸਾਰੇ ਇਸ akali dal ਸੁਧਾਰ ਲਹਿਰ ਵਿੱਚ ਸਾਡਾ ਸਾਥ ਦਿਓ, ਯੋਗਦਾਨ ਪਾਓ। ਤੇ ਫਿਰ ਨਾਲ ਕਹਿਣਾ ਚਾਹੁੰਦੇ ਆ ਕਿ ਅਸੀਂ ਸਾਡਾ ਕਿਸੇ ਦਾ ਕੋਈ ਪਰਸਨਲ ਮੋਟਿਵ ਨਹੀਂਗਾ। ਕੋਈ ਇਹ ਨਾ ਸਮਝੇ ਕਿ ਕਿਸੇ ਅਹੁਦੇ ਕਰਕੇ ਆ, ਕੋਈ ਅਹੁਦੇਦਾਰੀ ਦੀ ਗੱਲ ਨਹੀਂ। ਸਿਰਫ ਜਿੰਦੇ ਜੋ akali dal ਦੇ ਅੱਜ ਹਾਲਾਤ ਆ, ਅਸੀਂ akali dal ਨੂੰ ਦੁਬਾਰਾ ਮੁੜ ਕਾਇਮ ਕਰਨਾ ਚਾਹੁੰਦੇ ਆ, ਅਪਲਿਫਟ ਕਰਨਾ ਚਾਹੁੰਦੇ ਆ, ਤਕੜਾ ਦੇਖਣਾ ਚਾਹੁੰਦੇ, ਸਟਰੋਂਗ ਦੇਖਣਾ ਚਾਹੁੰਦੇ ਆ। ਨਹੀਂ ਜੋ ਅੱਜ ਦੇ ਹਾਲਾਤ ਬਣੇ ਨੇ, ਉਹ ਐਵੇਂ ਲੱਗਦਾ ਕਿ akali dal ਦੀ ਹੋਂਦ ਖਤਰੇ ਵਿੱਚ ਆ ਗਈ। ਇਹ ਮਤਲਬ ਕੋਈ ਜਿਹੜਾ ਸਾਰੇ ਭਰਾਵਾਂ ਨੇ, ਬਜ਼ੁਰਗਾਂ ਨੇ ਫੈਸਲਾ ਲਿਆ, ਇਹ ਕੋਈ ਸੌਖਾ ਨਹੀਂ ਲਿਆ ਫੈਸਲਾ। ਕੋਈ ਕਿਸੇ ਆਪਣੇ ਇੱਕ ਵਜ੍ਹਾ ਕਰਕੇ ਨਹੀਂ ਲਿਆ। ਇਹ ਵਜ੍ਹਾ ਇੱਕੋ ਸੀ ਕਿ ਜਿਹੜਾ ਆਪਣੀ ਕਹਿ ਲਓ ਰੀਜਨਲ ਪਾਰਟੀ, ਜਿਹੜੀ ਆਪਣੀ ਖੇਤਰੀ ਪਾਰਟੀ ਆ ਜਾਂ ਜਿਹੜੀ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਆ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਪਾਰਲੀਮੈਂਟ ਆ, shromani akali dal ਆਪਣਾ ਰਾਜਸੀ ਵਿੰਗ ਆ, ਇਹਨਾਂ ਸਾਰਿਆਂ 'ਚ ਬੜੀਆਂ ਊਣਤਾਈਆਂ, ਬੜੀਆਂ ਕਮਜ਼ੋਰੀਆਂ, ਬੜਾ ਨਿਗਾਰ ਆ ਗਿਆ। ਇਹ ਮੇਰੇ ਕਹਿਣ ਇਕੱਲੇ ਨਾਲ ਜਾਂ ਸਾਡੇ ਆਪਣੇ ਲੀਡਰ ਲੀਡਰ ਸਾਹਿਬਾਨਾਂ ਦੇ ਕਹਿਣ ਨਾਲ ਨਹੀਂ, ਇਹ ਲੋਕਾਂ ਨੇ ਤੇ ਮੋਹਰ ਲਾਤੀ, ਬਾਰ-ਬਾਰ ਮੋਹਰ ਲਾਈ। ਦੇਖੋ, ਅਸੀਂ ਬੜੀ ਕੋਸ਼ਿਸ਼ ਕੀਤੀ ਸਾਰਿਆਂ ਨੇ ਆਪਣੀ ਲੀਡਰਸ਼ਿਪ ਦੇ ਨਾਲ ਬੜੀ ਨੇਕ ਨੀਤੀ ਨਾਲ ਚੱਲੇ, ਯੂਨਾਈਟ ਹੋ ਕੇ ਚੱਲੇ, ਇੱਕ ਮੁੱਠ ਚੱਲੇ, ਇਕਜੁੱਟ ਹੋ ਕੇ ਚੱਲੇ, ਕੋਹੇਸਿਵਨੈਸ ਰੱਖੀ ਅਸੀਂ, ਕੋਈ ਸਾਨੂੰ ਲਾਲਸਾ ਨਹੀਂ ਸੀਗੀ। ਸਾਰਿਆਂ ਨੇ ਬਹੁਤ ਲੰਬਾ ਸਮਾਂ ਟਰਾਈ ਕੀਤੀ ਵੀ akali dal ਦੁਬਾਰਾ ਉੱਠ ਜਾਵੇ, akali dal ਥੱਲੇ ਨੂੰ ਜਾ ਰਿਹਾ। ਪਰ ਜਦ ਦੇਖਿਆ ਵੀ ਹੁਣ ਤਾਂ ਪਾਣੀ ਸਿਰੋਂ ਲੰਘ ਗਿਆ, ਹੁਣ ਤਾਂ ਜ਼ਮੀਨ ਤੇ ਬੈਠੇ ਆ ਕੇ, ਇਹਤੋਂ ਥੱਲੇ ਕਿੱਥੇ ਜਾਵਾਂਗੇ, ਤੇ ਜੇ ਕੁਝ ਕਰਦੇ ਨਾ ਤੇ ਸਾਨੂੰ ਫਿਰ ਆਉਣ ਵਾਲੀਆਂ ਪੀੜ੍ਹੀਆਂ ਨੇ ਸਾਨੂੰ ਮਾਫ ਨਹੀਂ ਸੀ ਕਰਨਾ। ਉਹਨਾਂ ਨੇ ਕਹਿਣਾ ਤੁਸੀਂ ਤੁਹਾਡੇ ਤੋਂ ਵੀ ਕੁਝ ਨਹੀਂ ਹੋਇਆ, ਜੇ ਤੁਸੀਂ ਆਪਣੇ ਆਪ ਨੂੰ ਕਹਿੰਦੇ ਸੀ ਵੀ ਅਸੀਂ ਨਿਰਸਵਾਰਥ ਕੰਮ ਕਰਨਾ ਚਾਹੁੰਦੇ ਹਾਂ। ਸੋ ਇਸ ਕਰਕੇ ਆਹ ਸਾਰੀ ਜਿਹੜੇ ਸਾਡੇ ਸਾਥੀ ਨੇ ਉੱਠੇ ਨੇ, ਤੇ ਨਾ ਅਸੀਂ ਕਿਸੇ ਵਿਅਕਤੀ ਦੇ ਉਲਟੇ ਹਾਂ, ਇਹ ਵੀ ਕਵਾਂਗੇ, ਨਾ ਕੋਈ ਕਿਸੇ ਆਪਣੇ ਵਿਅਕਤੀਗਤ ਤੌਰ ਤੇ ਸਾਡਾ ਕੋਈ ਕਿਸੇ ਨਾਲ ਗਿਲਾ ਸ਼ਿਕਵਾ ਨਹੀਂਗਾ ਕੋਈ। ਅਸੀਂ ਸਿਰਫ ਵੱਡਾ ਕਾਜ਼ ਲੈ ਕੇ ਤੁਰੇ ਹਾਂ, ਉਹ akali dal ਦਾ, ਸਿੱਖ ਪੰਥ ਦਾ ਤੇ ਪੰਜਾਬ ਦਾ ਜਿਹੜਾ ਕਾਜ਼ ਆ, ਪੰਜਾਬ ਦਾ ਭਵਿੱਖ ਇਹਦੇ ਨਾਲ ਜੁੜਿਆ। ਇਸ ਕਰਕੇ ਇਹ ਬਹੁਤ ਮਾਇਨੇ ਰਖਾਉਂਦਾ ਆ, ਜਿਹਦੇ ਕਰਕੇ ਅੱਜ ਇਹ ਸਾਰੇ ਭਰਾਵਾਂ ਨੇ ਮੈਨੂੰ ਵੀ ਬੜਾ ਵੱਡਾ ਮਾਣ ਬਖਸ਼ਿਆ। ਤੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਅਸੀਂ ਬੇਨਤੀ ਕਰਾਂਗੇ ਗੁਰੂ ਸਾਹਿਬ ਅੱਗੇ ਕਿ ਸਾਨੂੰ ਇਹਦੇ ਵਿੱਚ ਸ਼ਕਤੀ ਦੇਣ, ਸਾਨੂੰ ਸਮਰੱਥਾ ਬਖਸ਼ਣ ਤੇ ਸਾਡੇ ਤੇ ਮਿਹਰ ਕਰਨ ਤਾਂ ਕਿ ਅਸੀਂ ਆਪਣੇ ਇਸ ਮਿਸ਼ਨ ਵਿੱਚ ਕਾਮਯਾਬ ਹੋ ਸਕੀਏ।
ਵਡਾਲਾ ਜੀ, ਇੱਕ ਝੁੰਦਾ ਕਮੇਟੀ ਦੀ ਸਿਫਾਰਸ਼ ਦਾ ਵੀ ਜ਼ਿਕਰ ਹੋਇਆ ਕਿ ਪ੍ਰਧਾਨ ਬਦਲਣ ਨੂੰ ਲੈ ਕੇ, ਤਾਂ ਨਵਾਂ ਪ੍ਰਧਾਨ ਕੋਈ ਤਿਆਰ ਹੈ ਤੁਹਾਡੇ ਵੱਲੋਂ ਕਿ ਆਹ ਚਾਰ ਪੰਜ ਨਾਮ ਨੇ ਜਿਨ੍ਹਾਂ ਦੇ ਉੱਤੇ ਚਰਚਾ ਚੱਲ ਰਹੀ ਹੈ ਔਰ ਇਹਨਾਂ ਨੂੰ ਬਣਾਉਣਾ ਚਾਹੀਦਾ?
ਦੇਖੋ, ਝੁੰਦਾ ਕਮੇਟੀ ਵਿੱਚ ਬਹੁਤ ਵਧੀਆ ਸਿਫਾਰਸ਼ਾਂ ਕੀਤੀਆਂ ਗਈਆਂ। ਮੁੱਖ ਤੌਰ ਤੇ ਜਿਹੜੀ ਹੈਗੀ ਆ ਲੀਡਰਸ਼ਿਪ ਚੇਂਜ ਕਰਨ ਵਾਸਤੇ ਆ, ਤੇ ਉਹਦੇ ਵਿੱਚ ਲੀਡਰਸ਼ਿਪ ਤਾਂ ਉੱਪਰੋਂ ਚੇਂਜ ਹੁੰਦੀ ਆ। ਜੇ ਝੁੰਦਾ ਕਮੇਟੀ ਆਪਣੀ ਪਾਰਟੀ ਲਾਗੂ ਕਰ ਦਿੰਦੀ ਅੱਜ ਤੋਂ ਦੋ ਸਾਲ ਪਹਿਲਾਂ, ਜਾਂ ਜਦੋਂ ਕਮੇਟੀ ਨੇ ਰਿਪੋਰਟ ਇਹ ਸੌਂਪੀ ਸੀਗੀ, ਅੱਜ akali dal ਦੇ ਹਾਲਾਤ ਹੋਰ ਹੋਣੇ ਸੀਗੇ। ਸੋ ਇਹਦਾ ਇਹਦੀ ਇਹਦੀ ਜ਼ਿੰਮੇਵਾਰੀ ਕਿਹਦੀ ਆ? ਸਾਡੇ ਲੀਡਰ ਉੱਥੇ ਜਦੋਂ ਆਪਣੇ ਕੋਰ ਕਮੇਟੀ ਦੀਆਂ, ਜ਼ਿਲ੍ਹੇ ਜਥੇਦਾਰਾਂ ਦੀ ਮੀਟਿੰਗ, ਹਲਕਾ ਇੰਚਾਰਜਾਂ ਦੀ ਮੀਟਿੰਗ, ਅਸੀਂ ਆਪਣੀ ਗੱਲ ਬਿਲਕੁਲ ਕਹਿੰਦੇ ਰਹੇ ਹਾਂ ਵੀ ਆਪਾਂ ਨੂੰ ਇਹ ਆਪਣੀ ਲੀਡਰਸ਼ਿਪ ਵੱਲ ਧਿਆਨ ਦੇਣਾ ਚਾਹੀਦਾ। ਜੋ ਲੋਕ ਚਾਹੁੰਦੇ ਆ, ਜੋ ਸੰਗਤ ਕਹਿੰਦੀ ਆ, ਜੋ ਵਰਕਰਾਂ ਨੇ ਆਵਾਜ਼ ਉਠਾਈ ਆ, ਉਹ ਤੇ ਆਪਾਂ ਨੂੰ ਪਹਿਰਾ ਦੇਣਾ ਚਾਹੀਦਾ। ਤੇ ਅਕਾਲ ਤਖਤ ਸਾਹਿਬ ਤੇ ਜਾਓ, ਉੱਥੇ ਜਾ ਕੇ ਖਿਮਾ ਮੰਗੋ, ਗਲਤੀ ਇਸ ਦਾ ਅਹਿਸਾਸ ਕਰਕੇ ਵੀ ਸਾਡੇ ਤੋਂ ਗਲਤੀ ਹੋਈ ਆ ਤੇ ਸਾਨੂੰ ਗੁਰੂ ਸਾਹਿਬ ਮਾਫ ਕਰੋ, ਜਿਹੜੀ ਸਜ਼ਾ ਉੱਥੋਂ ਮਿਲਦੀ ਆ ਉਹ ਸਜ਼ਾ ਭੁਗਤੋ, ਫੇਰ ਹੀ ਆਪਾਂ ਸੰਗਤ ਦੇ ਅੱਖਾਂ 'ਚ, ਉਹਨਾਂ ਮਨਾਂ 'ਚ ਸੁਰਖਰੂ ਹੋ ਸਕਾਂਗੇ। ਸੋ ਇਹ ਲੀਡਰਸ਼ਿਪ ਦੀ ਗੱਲ ਇਹ ਨਹੀਂ ਵੀ ਅੱਜ ਪ੍ਰਧਾਨ ਕੌਣ ਬਣੂਗਾ। ਸਿੱਖ ਪੰਥ ਕੋ ਕੋਈ ਆਪਣੀ ਲੀਡਰਸ਼ਿਪ ਦੀ ਘਾਟ ਨਹੀਂ ਹੈਗੀ, ਪਰ ਇਹ ਤਾਂ ਦੇਖੋ ਜਦੋਂ ਸਮਾਂ ਆਊਗਾ ਉਦੋਂ ਸਿੱਖ ਪੰਥ ਨੇ ਆਪਣਾ ਨੁਮਾਇੰਦਾ ਚੁਣਨਾ ਜਿਹੜਾ ਸਾਰੇ ਪੰਥ ਨੂੰ ਇਕੱਠਾ ਕਰਕੇ ਅੱਗੇ ਲੈ ਕੇ ਜਾ ਸਕੇ, ਉਹਨੂੰ ਉਹ ਸਿੱਖ ਪੰਥ ਉਹਨੂੰ ਚੁਣੂਗਾ।
ਤਾਂ ਕੋਈ ਨਾਮ ਤੈਅ ਕੀਤੇ? ਕੋਈ ਨਾਮ ਤੈਅ ਕੀਤੇ? ਚਾਰ ਪੰਜ ਨਾਮ ਤੈਅ ਕੀਤੇ?
ਨਹੀਂ ਜੀ, ਕੋਈ ਨਾ ਦੇਖੋ ਹਜੇ ਸਮਾਂ ਹੀ ਨਹੀਂ।
ਇੱਕ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਨਾਮ ਚੱਲ ਰਿਹਾ ਸੀ।
ਦੇਖੋ ਜੀ, ਦੇਖੋ ਕੋਈ ਧਾਰਮਿਕ ਸ਼ਖਸੀਅਤ ਜਾਂ ਕੋਈ ਜਿਹੜਾ ਰਾਜਸੀ ਤੌਰ ਤੇ ਜਿਹਨੂੰ ਸਾਰੀ ਸਮਝ ਵੀ ਹੈਗੀ ਆ, ਲੋਕ ਚਾਹੁੰਦੇ ਆ ਉਦਾਂ ਦੀ ਕੋਈ ਗੱਲ ਆਵੇ, ਪਰ ਜਦੋਂ ਸਮਾਂ ਆਊਗਾ ਉਦੋਂ ਹੀ ਆਉਣਾ ਆ।
ਕਿੰਨਾ ਕੁ ਲੱਗੇਗਾ ਸਰ?
ਉਹਦੇ ਸਮਾਂ ਜੀ ਹੁਣ ਮੈਂ ਤਾਂ ਕਹਿ ਨਹੀਂ ਸਕਦਾ। ਇਹ ਤਾਂ ਦੇਖੋ ਅਸੀਂ ਹੁਣ ਤਾਂ ਸੁਧਾਰ ਲਹਿਰ ਸ਼ੁਰੂ ਕਰਨ ਲੱਗੇ ਆ। ਪਹਿਲਾਂ ਇਹਨੂੰ ਆਪਾਂ ਪ੍ਰਚੰਡ ਕਰੀਏ, ਤਕੜਾ ਕਰੀਏ, ਲੋਕਾਂ ਨੂੰ ਨਾਲ ਜੋੜੀਏ, ਤੇ ਜਦੋਂ ਲੋਕ ਜੁੜ ਪਏ, ਮੂਵਮੈਂਟ ਬਣ ਗਈ, ਆਪੇ ਹੀ ਕੋਈ ਨਾ ਕੋਈ ਸ਼ਖਸੀਅਤ ਸਾਹਮਣੇ ਆ ਜਾਣੀ ਆ।
ਤੁਸੀਂ ਅਕਾਲ ਤਖਤ ਸਾਹਿਬ ਦੇ ਗਏ ਸੀਗੇ, ਉੱਥੇ ਅੱਜ ਫੈਸਲਾ ਹੋਇਆ ਕਿ ਪੰਦਰਾਂ ਦਿਨਾਂ 'ਚ ਸਪਸ਼ਟੀਕਰਨ ਦੀ ਗੱਲ ਕਹੀ ਗਈ ਪ੍ਰਧਾਨ ਸਾਹਿਬ ਤੋਂ।
ਬਹੁਤ ਚੰਗਾ ਜੀ। ਦੇਖੋ ਸਿੰਘ ਸਾਹਿਬਾਨਾਂ ਨੇ ਜਿਹੜੀ ਆਪਣੀ ਸਿੱਖ ਪਰੰਪਰਾ ਦੇ ਮੁਤਾਬਕ ਉਹਨਾਂ ਨੇ ਫੈਸਲਾ ਲੈਣਾ ਆ। ਸਾਰੇ ਸਿੱਖ ਜਗਤ ਨੂੰ, ਸਿੱਖ ਪੰਥ ਨੂੰ ਇਹ ਉਹਨਾਂ ਤੋਂ ਬੜੀ ਵੱਡੀ ਆਸ ਆ ਕਿ ਬਹੁਤ ਆਪਣੇ ਸਹੀ ਫੈਸਲਾ ਲੈਣਗੇ, ਤੇ ਉਹ ਕੋਸ਼ਿਸ਼ ਇਹ ਵੀ ਹੋਊਗੀ, ਅਸੀਂ ਤਾਂ ਦੇਖੋ ਚਾਹੁੰਦੇ ਆ ਤੇ ਸਾਰਾ ਪੰਥ ਚਾਹੁੰਦਾ ਇੱਥੇ ਵੀ, ਆਪਣੇ ਪੰਜਾਬ 'ਚ ਵੀ, ਵਿਦੇਸ਼ਾਂ ਵਿੱਚ ਵੀ, ਕਿ ਸਿੰਘ ਸਾਹਿਬਾਨ ਉਹ ਫੈਸਲਾ ਲੈਣ ਜਿਹੜਾ ਕਿ ਇੱਕ ਤਾਂ ਸਾਰਿਆਂ ਨੂੰ ਪ੍ਰਵਾਨ ਹੋਵੇ, ਪਰੰਪਰਾ ਦੇ ਮੁਤਾਬਕ ਹੋਵੇ ਤੇ ਸਾਰਾ ਸਿੱਖ ਪੰਥ ਇੱਕ ਝੰਡੇ ਥੱਲੇ ਇਕੱਠਾ ਹੋ ਜਾਵੇ ਤੇ ਤਕੜਾ ਹੋ ਕੇ ਅੱਗੇ ਨਿਕਲੇ।
ਵਡਾਲਾ ਸਾਹਿਬ, ਅੱਜ ਦੇ ਅੱਜ ਦੇ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਹਾਂਜੀ,
ਜਥੇਦਾਰ ਸਾਹਿਬ ਦੇ ਅੱਜ ਦੇ ਫੈਸਲੇ ਨੂੰ ਕਿਵੇਂ ਵੇਖਦੇ ਹੋ, ਜਦੋਂ ਉਹਨਾਂ ਨੇ ਆਖਿਆ ਪ੍ਰਧਾਨ ਸਪਸ਼ਟੀਕਰਨ ਮੰਗਿਆ ਉਹਨਾਂ ਤੋਂ?
ਉਹਨਾਂ ਉਹਨਾਂ ਨੇ ਉਹਨਾਂ ਨੇ ਬਹੁਤ ਸਹੀ ਫੈਸਲਾ ਲਿਆ। ਉਹਨਾਂ ਨੇ ਜਿਹੜਾ ਉਹਨਾਂ ਵੱਲੋਂ ਬਣਦਾ ਸੀ, ਜੋ ਅਸੀਂ ਬੇਨਤੀ ਕਰਕੇ ਆਏ ਸੀਗੇ, ਉਹਨਾਂ ਨੇ ਜਿਹੜੀ ਪਹਿਲ ਕਦਮੀ ਕੀਤੀ ਆ, ਬੜੀ ਸਹੀ ਕੀਤੀ ਆ।
ਵਡਾਲਾ ਸਾਹਿਬ, ਪਤਾ ਲੱਗਿਆ ਕਿ ਹਰਿਮੰਦਰ ਸਾਹਿਬ ਦੇ ਮਿਊਜ਼ੀਅਮ ਦੇ ਵਿੱਚ ਅਹ, ਹਰਦੀਪ ਸਿੰਘ ਨਿੱਜਰ, ਪਰਮਜੀਤ ਸਿੰਘ ਹਰਾਂ ਦੀਆਂ ਵੀ ਅਹ, ਤਸਵੀਰਾਂ ਜਿਹੜੀਆਂ ਲਾਈਆਂ ਜਾ ਸਕਦੀਆਂ ਨੇ। ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਜੋ ਕਿ ਹਜੇ ਬੰਦ।
ਜੋ ਨਾ ਜੀ ਦੇਖੋ, ਜੋ ਸਿੰਘ ਸਾਹਿਬਾਨਾਂ ਦਾ ਫੈਸਲਾ ਆ, ਇਹ ਦੇਖੋ ਸਿੱਖ ਪੰਥ ਵਿੱਚ ਇਹ ਅਕਸਰ ਇਹ ਮਤਲਬ ਪਰੰਪਰਾ ਇਹ ਰਹੀ ਆ ਕਿ ਸਾਰੇ ਉਹਨੂੰ ਮੰਨਦੇ ਆ। ਇਹ ਦੇਖੋ ਕਿਸੇ ਲਈ ਸ਼ਹੀਦ ਆ, ਕਿਸੇ ਲਈ ਕੋਈ ਆ। ਤੇ ਜੇ ਮੈਂ ਕਹਾਂ ਵੀ ਹੁਣ ਫਿਰ ਲੰਬਾ ਸਬਜੈਕਟ ਆ ਵੀ ਜੇ ਹਰਦੀਪ ਸਿੰਘ ਨਿੱਜਰ ਦੀ ਗੱਲ ਕਰੋ, ਅਸੀਂ ਕਹਿਣਾ ਚਾਹਾਂਗੇ ਹਰਦੀਪ ਸਿੰਘ ਨਿੱਜਰ ਕੋਈ ਅੱਤਵਾਦੀ ਨਹੀਂ ਸੀਗਾ। ਹਰਦੀਪ ਸਿੰਘ ਨਿੱਜਰ ਨੇ ਕੋਈ ਵਾਇਲੈਂਸ ਦੀ ਗੱਲ ਨਹੀਂ ਕੀਤੀ। ਇੱਕ ਗੁਰੂ ਘਰ ਦਾ ਸੇਵਾਦਾਰ ਸੀ ਉਹ। ਉਹਨੂੰ ਪਤਾ ਸੀ ਖਤਰਾ ਮੈਨੂੰ, ਲੇਕਿਨ ਕਹਿੰਦਾ ਮੈਨੂੰ ਪਰਵਾਹ ਨਹੀਂ, ਜੇ ਮੈਂ ਜਾਨ ਵੀ ਗਵਾ ਦੇਵਾਂ ਕੋਈ ਫਰਕ ਨਹੀਂ ਪੈਂਦਾ। ਜਿਵੇਂ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ, ਉਹਨੂੰ ਸ਼ਹੀਦ ਕੀਤਾ, ਇਹ ਸਾਰਿਆਂ ਦੇ ਸਾਹਮਣੇ ਆ। ਪਿੱਛੇ ਉਹਦੇ ਕਨਸਪੀਰੇਸੀ ਕੀ ਸੀਗੀ ਆਪਾਂ ਸਾਰੇ ਜਾਣਦੇ ਆ। ਪਰ ਹਰਦੀਪ ਸਿੰਘ ਨਿੱਜਰ ਨੂੰ ਜਿਹੜਾ ਮੀਡੀਆ ਜਾਂ ਕੇਂਦਰ ਸਰਕਾਰ ਅੱਤਵਾਦੀ ਕਵੇ, ਇਹ ਬਿਲਕੁਲ ਗਲਤ ਆ। ਕੋਈ ਅੱਤਵਾਦੀ ਨਹੀਂ ਸੀ। ਉਹ ਉੱਥੇ ਆਪਣੇ ਸਰੀ ਵਿੱਚ ਇੱਕ ਗੁਰੂ ਘਰ ਦਾ ਬਹੁਤ ਨਿਸ਼ਕਾਮ ਸੇਵਾਦਾਰ ਸੀ।
ਵਡਾਲਾ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਪੁਰਾਣੇ ਅਕਾਲੀ ਸਿੱਖ ਲੀਡਰਾਂ ਦੇ ਤੁਸੀਂ ਦਿਨ ਮਨਾਓਗੇ ਬਰਸੀਆਂ ਤੇ, ਤੇ akali dal ਵੀ ਉਹ ਕਰਦਾ, ਤੁਸੀਂ ਪੈਰਲਲ ਫੰਕਸ਼ਨ ਕਰੋਗੇ?
ਦੇਖੋ akali dal ਕਈ ਆਪਣੇ ਪ੍ਰੋਗਰਾਮ ਨਹੀਂ ਕਰਦਾ ਤੇ ਕਈ ਕਰਦਾ ਆ, ਪਰ ਜੇ ਹੁਣ ਮੈਂ ਕਹਾਂ ਨਾ ਜੀ, ਗੱਲ ਤਾਂ ਅਸਲੀਅਤ ਇਹ ਆ ਵੀ akali dal ਕਰਦਾ ਰਿਹਾ ਹਾਫ ਹਾਰਟਡਲੀ। ਕੋਈ akali dal ਦੀ ਬਹੁਤੀ ਦਿਲਚਸਪੀ ਨਹੀਂ ਰਹੀ, ਚਾਹੇ ਉਹ ਆਪਣੇ ਸੰਤ ਲੌਂਗੋਵਾਲ ਦੀ ਬਰਸੀ ਹੋਵੇ, ਟੌਹੜਾ ਸਾਹਿਬ ਦੇ ਤਾਂ ਆਪਾਂ ਨੂੰ ਪਤਾ ਹੀ ਆ। ਦੇਖੋ, ਟੌਹੜਾ ਸਾਹਿਬ ਐਡੇ ਵੱਡੇ ਲੀਡਰ ਸੀਗੇ, ਟੌਹੜਾ ਸਾਹਿਬ ਦਾ ਤਾਂ ਦਿਨ ਮਨਾਉਣਾ ਚਾਹੀਦਾ ਸੀ, ਉਹਨਾਂ ਦਾ ਜਨਮ ਦਿਨ ਇੱਕ ਅਕਾਲੀ ਜਿਹੜੀ ਆਪਣੀ ਪ੍ਰੋਗਰਾਮ akali dal ਦੇ ਉਹਦੇ ਤੇ ਉਸ ਏਜੰਡੇ ਤੇ ਚਾਹੀਦਾ ਸੀਗਾ ਪੱਕਾ। ਜਿਵੇਂ ਅਸੀਂ ਬਹੁਤ ਵਾਰੀ ਕਹਿੰਦੇ ਆ ਕਿ ਬੱਬਰ ਅਕਾਲੀ ਲਹਿਰ ਦਾ ਆਪਣੇ ਸਰਕਾਰਾਂ ਨੂੰ ਦਿਨ ਮਨਾਉਣਾ ਚਾਹੀਦਾ। ਬੱਬਰ ਅਕਾਲੀ ਲਹਿਰ ਬੜੀ ਇੱਕ ਤਕੜੀ ਲਹਿਰ ਸੀਗੀ, ਪਰ ਉਹਦਾ ਕੋਈ ਨਾ ਉਹਨੂੰ ਸਰਕਾਰਾਂ ਨੇ ਮਾਨਤਾ ਦਿੱਤੀ ਤੇ ਨਾ ਕੋਈ ਉਹਦਾ ਦਿਨ ਮਨਾਇਆ, ਲੇਕਿਨ ਉਹ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸ਼ਹੀਦ ਹੋਏ। ਐਵੇਂ ਜਿਵੇਂ akali dal ਨੇ ਵੀ ਬੜੀਆਂ ਇਹਦੇ ਵਿੱਚ ਜਿਹੜੀਆਂ ਕਹਿ ਲਓ ਕਮਜ਼ੋਰੀਆਂ ਰੱਖੀਆਂ, ਤੇ ਉਹ ਜੇ ਕਹੀਏ ਨਾ ਜੀ ਵੀ ਇਹਨੂੰ ਪੋਲੀਟੀਕਲੀ ਕਰਨਾ ਆਪਦੇ, ਉਹ ਤਾਂ ਹਾਜ਼ਰੀ ਲਾਉਣ ਵਾਲੀ ਗੱਲ ਆ। ਇਹ ਤਾਂ ਤਨੋ ਮਨੋ ਕਰਨਾ ਚਾਹੀਦਾ, ਬਿਲਕੁਲ ਬਿਲਕੁਲ ਆਪਣਾ ਮਨ ਲਾ ਕੇ। ਜਥੇਦਾਰ ਮੋਹਨ ਸਿੰਘ ਤੁੜ ਕਿੱਡੇ ਵੱਡੇ ਆਪਣੇ ਲੀਡਰ ਸੀ, ਜਥੇਦਾਰ ਸੀ ਤੇ akali dal ਦੇ ਪ੍ਰਧਾਨ ਰਹੇ। ਉਹਨਾਂ ਨੇ ਤਸੀਹੇ ਵੀ ਝੱਲੇ, ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਤੇ ਜ਼ੁਲਮ ਵੀ ਕੀਤਾ, ਲੇਕਿਨ ਇੱਕ ਸਧਾਰਨ ਪਰਿਵਾਰ ਸੀਗਾ। ਅੱਜ ਵੀ ਪਰਿਵਾਰ ਉਦਾਂ ਹੀ ਆ ਉਹਨਾਂ ਦੇ, ਬਿਲਕੁਲ ਉਹੀ ਉਹਨਾਂ ਦਾ ਰਹਿਣਾ ਬਹਿਣਾ ਆ। ਤੇ ਦੇਖੋ, ਉਹ ਤਾਂ ਇੱਕ ਤਰ੍ਹਾਂ ਦੇ ਚਾਨਣ ਮਨਾਰਾ ਨੇ ਸਿੱਖ ਪੰਥ ਵਾਸਤੇ। ਉਹ ਆ ਸਾਡੇ ਰੋਲ ਮਾਡਲ ਟੌਹੜਾ ਸਾਹਿਬ, ਜਥੇਦਾਰ ਮੋਹਨ ਸਿੰਘ ਤੁੜ। ਐਦਾਂ ਦੇ ਜੇ ਆਪਾਂ ਜਥੇਦਾਰਾਂ ਨੂੰ ਵਿਸਾਰ ਗਏ ਤਾਂ ਫਿਰ ਤਾਂ ਹੀ ਆਪਾਂ ਕਮਜ਼ੋਰ ਹੋ ਗਏ।